ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ। ਤੁਹਾਨੂੰ ਸਭ ਨੂੰ ਪਤਾ ਹੋਏਗਾ, ਚੈਨਲ ਦਾ ਨਾਮ same page Monika Dhawan Official ਔਰ ਸਾਡਾ YouTube ਦਾ ਪੇਜ ਵੀ Monika Dhawan Official ਰਹੇਗਾ। ਹਾਈ ਨੈਕ ਡਾਲ ਚੁੱਕੀ ਹੋਈ ਹਾਂ ਔਰ ਕਿਉਂਕਿ ਕੱਲ੍ਹ ਦੀ ਥੋੜ੍ਹੀ ਸਰਦੀ ਸਰਦੀ ਮੈਨੂੰ ਲੱਗ ਰਿਹਾ ਕਿ ਜ਼ਿਆਦਾ ਆ ਚੁੱਕੀ ਹੋਈ ਹੈ, ਜਿਵੇਂ ਕਿ ਦੇਖਿਆ ਜਾਵੇ ਆਫਟਰਨੂਨ ਤੋਂ ਬਾਅਦ ਟਾਈਮ ਹਲਕਾ ਜਿਹਾ ਚੇਂਜ ਹੋ ਚੁੱਕਿਆ, ਤੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਏਗਾ ਮੈਕਸਿਮਮ ਟਾਈਮ ਪੀਰੀਅਡ, ਜਿਵੇਂ ਕਿ ਸਾਢੇ ਪੰਜ ਵਜੇ ਵੈਸੇ ਹੀ ਅੰਧੇਰਾ ਹੋਣਾ ਸ਼ੁਰੂ ਹੋ ਗਿਆ। ਤੇ ਅੱਜ ਮੈਨੂੰ ਲੱਗਾ ਕਿ ਹਾਈ ਨੈਕ ਬਹੁਤ ਜ਼ਰੂਰੀ, ਇਸ ਲਈ ਮੈਂ ਕੱਲ੍ਹ ਦੀ ਹਾਈ ਨੈਕ ਬੈੱਡ ਦੇ ਵਿੱਚੋਂ ਨਿਕਾਲ ਕੇ ਜ਼ਰੂਰੀ ਸਮਝੀ। ਸੋ ਬਾਕੀ ਬੀਤੇ ਦਿਨਾਂ ਦੀ ਕੁਝ ਗੱਲਾਂ ਬਾਤਾਂ ਕੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਅਸੀਂ। ਸਭ ਨਾਲ ਪਹਿਲਾਂ ਤੁਸੀਂ ਸਭ ਜਾਣਦੇ ਹੋਗੇ ਦਿੱਲੀ ਦੇ ਵਿੱਚ ਜਿਹੜਾ ਹਾਦਸਾ ਹੋਇਆ ਬਹੁਤ ਜ਼ਿਆਦਾ, ਜਿਸ ਵਿੱਚ ਕਿ ਕਿੰਨਾ ਨੁਕਸਾਨ ਦੇਖੋ ਹੋ ਚੁੱਕਿਆ ਹੈ ਨਾ। ਤੇ ਦੇ ਤੁਸੀਂ ਹਿਸਾਬ ਲਗਾਓ, ਪਤਾ ਵੀ ਨਹੀਂ ਕਿ ਉਹ ਨੁਕਸਾਨ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ। ਅਜੇ ਤੱਕ ਉਹਦੀ ਜਾਣਕਾਰੀ ਪ੍ਰਾਪਤ ਜਿਹੜੀ ਕਿ ਕੁਛ ਕੁਛ ਹੋਈ ਹੈ ਤੇ ਕੁਛ ਕੁਛ ਨਹੀਂ ਹੋਈ। ਤੇ ਸੁਣਾਇਆ ਸੁਣਨ 'ਚ ਆ ਰਿਹਾ ਹੈ ਕਿ ਕਾਫੀ ਮਤਲਬ ਜਿੱਦਾਂ ਬੱਚੇ, ਬਾਲ ਬੱਚੇ ਜਿਵੇਂ ਹੁੰਦੇ ਆ ਜਾਂ ਆਪਣਾ ਵੱਡੇ, ਸਭ ਮਿਲਾ ਕੇ ਮੈਕਸਿਮਮ ਕਿ ਚੌਦਾਂ ਜਾਣਿਆਂ ਦੀ ਜਿਹੜੀ ਕਿ ਮੌਤ ਪਾਈ ਗਈ ਹੈ, ਜਿਹੜੀ ਕਿ ਖਬਰ ਰਾਹੀਂ ਮੈਨੂੰ ਗੱਲਬਾਤ ਸੁਨੇਹਾ ਮਿਲਿਆ। ਬਾਕੀ ਕੁਛ ਮੀਡੀਆ ਰਾਹੀਂ ਕੁਛ ਚੀਜ਼ਾਂ ਸਹੀ ਹੁੰਦੀਆਂ, ਕੁਛ ਗਲਤ ਹੁੰਦੀਆਂ, ਇਸ ਲਈ ਪੂਰੀ ਜਾਣਕਾਰੀ ਜੇਕਰ ਤੁਹਾਨੂੰ ਪਤਾ ਹੋਵੇ ਤੇ ਮੈਨੂੰ ਕਮੈਂਟ ਰਾਹੀਂ ਜ਼ਰੂਰ ਦੇਣਾ। ਸੋ ਬਾਕੀ ਦੂਸਰੀ ਅਸੀਂ ਗੱਲਬਾਤ ਇੱਕ ਹੋਰ ਵੀ ਕਰਦੇ ਹਾਂ। ਕਾਫੀ ਟਾਈਮ ਪੁਰਾਣੇ ਸਾਡੇ ਜਿਹੜੇ ਧਰਮਿੰਦਰ ਸਾਹਿਬ ਜੀ, ਜਿਹੜਾ ਕਿ ਮੈਂ ਵੀਡੀਓਜ਼ ਦੇ ਵਿੱਚ ਉਹ ਵੀ ਦੇਖ ਰਹੀ ਸੀ ਧਰਮਿੰਦਰ, ਤੇ ਦੇਖੋ ਜੀ ਕਿੰਨੇ ਟਾਈਮ ਤੋਂ ਆਪਣਾ ਜਿਹੜਾ ਉਹਨਾਂ ਦਾ ਫਿਲਮੀ ਸਟਾਰਸ ਚੱਲ ਰਿਹਾ ਸੀ, ਅੱਗੇ ਉਹਨਾਂ ਦੇ ਬੱਚੇ ਤੁਸੀਂ ਸਾਰਿਆਂ ਨੇ ਦੇਖੇ ਹੀ ਹੋਣਗੇ। ਤੇ ਦੇਖੋ ਜੀ ਕੱਲ੍ਹ ਦਾ ਉਹਨਾਂ ਦਾ ਜਿਹੜਾ ਕਿ ਮੈਂ ਨਿਊਜ਼ 'ਚ ਸੁਣਿਆ, ਉਹ ਵੀ ਬਹੁਤ ਮਾੜੀ ਖਬਰ ਮਿਲੀ ਮੈਨੂੰ। ਤੇ ਬਾਕੀ ਚਲੋ ਸਮੇਂ ਦੇ ਨਾਲ ਹਰ ਇੱਕ ਦੇ ਨਾਲ ਵਕਤ ਨਾਲ ਹੱਡ ਬੀਤੀ ਤਾਂ ਇਨਸਾਨ ਨਾਲ ਆਉਂਦੀ ਹੈ। ਬਾਕੀ ਜੀਵਨ ਮਰਨ ਜੋ ਵੀ ਹੈ ਪਰਮਾਤਮਾ ਦੇ ਹੱਥ ਵਿੱਚ ਹੈ, ਸਾਡੇ ਹੱਥ ਵਿੱਚ ਹੁੰਦਾ ਤੇ ਸ਼ਾਇਦ ਸੌ ਸੌ ਸਾਲ ਦੀਆਂ ਉਮਰਾਂ ਅਸੀਂ ਲਿਖਾ ਕੇ ਆਈਆਂ ਹੁੰਦੇ। ਇਸ ਲਈ ਜੋ ਕੁਛ ਹੈ ਇਹ ਪਰਮਾਤਮਾ ਦੇ ਹੱਥ ਵਿੱਚ ਹੈ, ਸਾਡਾ ਇਸ ਜੀਵਨ 'ਚ ਆਪਣੇ ਆਪ ਅਸੀਂ ਕੁਛ ਵੀ ਨਹੀਂ ਕਰ ਸਕਦੇ, ਹੈ ਨਾ। ਸੋ ਬਾਕੀ ਥੋੜ੍ਹਾ ਜਿਹਾ ਮੈਨੂੰ ਇਹ ਪੁੱਤ ਕੁਛ ਆਪਣਾ ਥੋੜ੍ਹਾ ਹੋਰ ਵੀ ਮੈਨੂੰ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਆਪਣੇ ਸਾਹਿਬ ਗੁਰੂ ਤੇਗ ਬਹਾਦਰ ਜੀ ਹੈ, ਉਹਨਾਂ ਦਾ ਟਾਈਮ ਪੀਰੀਅਡ ਜਿਵੇਂ ਕਿ ਤੇਈ, ਚੌਵੀ, ਪੱਚੀ ਨੂੰ ਲਗਾਤਾਰ ਜੀਵਨ ਸਿੰਘ ਬਾਬਾ ਜੀ ਦੇ ਗੁਰਦੁਆਰੇ ਸੇਵਾ ਚੱਲੇਗੀ। ਪਿਛਲੇ ਹਫ਼ਤਿਆਂ 'ਚ ਵੀ ਜਿਹੜੀ ਸੇਵਾ ਚੱਲੀ ਸੀ ਤੇ ਉਸ ਟਾਈਮ ਲਈ ਗੁਰੂ ਨਾਨਕ ਦੇਵ ਜੀ ਦੀ, ਤੇ ਮੈਨੂੰ ਨਹੀਂ ਪਤਾ ਲੱਗਾ, ਫਿਰ ਮੈਨੂੰ ਅੱਜ ਹੀ ਜਥੇਦਾਰ ਜੀ ਮਿਲੇ ਸੀ ਤੇ ਉਹਨਾਂ ਨਾਲ ਮੇਰੀ ਸੰਪਰਕ ਜਿਵੇਂ ਕਿ ਗੱਲਬਾਤ ਹੋਈ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਫਿਰ ਤੋਂ ਤੇਈ, ਚੌਵੀ, ਪੱਚੀ ਦੀ ਲਗਾਤਾਰ ਨੌਨ ਸਟਾਪ ਦੀ ਤਰ੍ਹਾਂ ਸੇਵਾ ਚੱਲੇਗੀ। ਤੇ ਜਿਹੜੇ ਗੁਰੂ ਤੇਗ ਬਹਾਦਰ ਜੀ ਦਾ ਟਾਈਮ ਆ ਰਿਹਾ ਤੇ ਤੁਹਾਨੂੰ ਤਾਂ ਪਤਾ ਹੀ ਹੈ ਸਾਡੇ ਗੁਰਸਿੱਖੀ ਦੇ ਨਾਲ ਜੁੜਿਆ ਔਰ ਜਿਹੜਾ ਵੀ ਪ੍ਰੇਮ, ਪਿਆਰ, ਮੁਹੱਬਤ ਹੁੰਦੀ ਹੈ, ਉਹ ਕਦੀ ਵੀ ਸਾਡੇ ਦਿਲਾਂ ਤੋਂ ਬਹੁਤ ਦੂਰ ਦੀ ਗੱਲ, ਮਨਾਂ ਤੋਂ ਵੀ ਨਹੀਂ ਜਾ ਸਕਦੀ। ਅਤੇ ਇਸ ਲਈ ਕਿਤੇ ਨਾ ਕਿਤੇ ਇਹ ਇਤਿਹਾਸ ਰਹਿੰਦੀ ਦੁਨੀਆ ਤੱਕ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਅਤੇ ਜਿਹੜੇ ਕੀ ਹੈ ਗੁਰਦੁਆਰੇ ਸਾਹਿਬ ਜੀ ਦੇ ਘਰਾਂ ਦੇ ਸੇਵਾ, ਲੰਗਰ, ਜਿਹੜੇ ਕਿ ਲੋਕ ਗੁਰੂ ਧਰਮ ਦੇ ਨਾਲ ਜੁੜੇ ਨੇ, ਉਹ ਯਾਦਾਂ ਹਮੇਸ਼ਾ ਇੱਦਾਂ ਹੀ ਚੱਲਦੀਆਂ ਰਹਿਣਗੀਆਂ। ਦਸੰਬਰ ਦੇ ਵਿੱਚ ਤੁਸੀਂ ਵੀ ਸਭ ਨੂੰ ਜਾਣਦੇ ਹੋਵੋਗੇ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਜਿਹੜਾ ਟਾਈਮ ਪੀਰੀਅਡ ਚੱਲਣ ਲੱਗ ਪੈਂਦਾ ਜਿਹਨੂੰ ਮਤਲਬ ਤੁਸੀਂ ਸਭ ਨੇ ਦੇਖਿਆ ਹੀ ਹੋਏਗਾ ਕਿ ਕਿੰਨੇ ਕਿੰਨੇ ਟਾਈਮ 'ਤੇ ਕਿਸ ਤਰ੍ਹਾਂ ਬੱਚਿਆਂ ਨੇ ਆਪਣਾ ਬਹੁਤ ਜ਼ਿਆਦਾ ਪਰੇਸ਼ਾਨੀਆਂ, ਦੁੱਖ ਹਰ ਇੱਕ ਚੀਜ਼ ਨੂੰ ਝੱਲਿਆ। ਅਤੇ ਤੁਹਾਨੂੰ ਪਤਾ ਇੱਕ ਬਹੁਤ ਸੋਹਣਾ ਸ਼ਬਦ ਵੀ ਹੈ ਜਿਹੜਾ ਕਿ ਮਾਤਾ ਗੁਜਰੀ ਜੀ ਨੇ ਮਤਲਬ ਆਪਣੇ ਬੱਚਿਆਂ ਨੇ ਉਹਨਾਂ ਨੂੰ ਸੁਨੇਹਾ ਦਿੱਤਾ ਸੀ ਕਿ ਨਾ ਉਡੀਕੀ ਨਾ ਉਡੀਕੀ ਦਾਤੀਏ, ਅਸੀਂ ਮੁੜ ਨਹੀਂ ਆਉਣਾ। ਅਤੇ ਉਹ ਸ਼ਬਦ ਕਿਤੇ ਨਾ ਕਿਤੇ ਲੂੰ ਕੰਡੇ ਖੜ੍ਹੇ ਕਰ ਦਿੰਦਾ ਜਦੋਂ ਵੀ ਅਸੀਂ ਕਿਤੇ ਸੁਣਦੇ ਹਾਂ। ਅਤੇ ਇਸ ਲਈ ਦੇਖੋ ਜੀ, ਸਮੇਂ ਵਕਤ ਹਰ ਇੱਕ ਸਮਾਂ ਬਹੁਤ ਜ਼ਿਆਦਾ ਫਾਸਟ ਦੀ ਤਰ੍ਹਾਂ ਚੱਲ ਰਿਹਾ, ਬਹੁਤ ਟਾਈਮ ਦੀ ਤਰ੍ਹਾਂ ਚੱਲ ਰਿਹਾ। ਦੇਖੋ ਕਿੰਨੀ ਛੇਤੀ ਸਾਲ ਬੀਤਣ 'ਤੇ ਆ ਗਿਆ। ਸਿਰਫ ਔਰ ਸਿਰਫ ਆਪਣਾ ਨਵੰਬਰ ਐਂਡ ਦਸੰਬਰ, ਲਾਸਟ ਦਸੰਬਰ ਸਮਝ ਲਓ ਕਿ ਮੈਕਸੀਮਮ ਡੇਢ ਮਹੀਨਾ ਬਾਕੀ ਬਚਿਆ ਸਾਲ ਬੀਤਣ ਦੇ ਵਿੱਚ। ਅਤੇ ਪਤਾ ਹੀ ਨਹੀਂ ਕੱਲ੍ਹ ਦੀਆਂ ਹਰ ਇੱਕ ਚੀਜ਼ ਦੀਆਂ ਪੁਆਇੰਟ ਦੀਆਂ ਗੱਲਾਂ ਇੱਦਾਂ ਲੱਗਦਾ ਜਿਵੇਂ ਸਭ ਕੁਛ ਕੱਲ੍ਹ ਹੀ ਹੋਇਆ, ਬਟ ਨਹੀਂ, ਵਕਤ ਔਰ ਘੜੀ ਇਹ ਦੋਨੋਂ ਬਹੁਤ ਰਫਤਾਰ ਦੀ ਤਰ੍ਹਾਂ ਚੱਲਦੇ ਨੇ। ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਔਰ ਇੱਕ ਮੈਂ ਤੁਹਾਨੂੰ ਨਾ ਫੋਟੋ ਦੇ ਵਿੱਚ ਸਾਰਿਆਂ ਨੂੰ ਇੱਕ ਕਮੈਂਟਸ ਲਿਖਿਆ ਸੀ ਸ਼ੀਸ਼ੇ ਦੇ ਪ੍ਰਤੀ, ਜਿਹੜੀ ਮੈਂ ਫੋਟੋ ਪਾਈ ਸੀ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਦੇਖੋ ਜੀ, ਮੇਰਾ ਪਰਿਵਾਰ ਫੇਸਬੁੱਕ ਫੈਮਿਲੀ ਇੰਨੀ ਬਣੀ ਹੋਈ ਹੈ, ਕੁਛ ਲੋਕ ਅੱਠ ਪਲੱਸ, ਕੁਛ ਮੇਰੇ ਲੋਕ ਫੋਲੋਅਰਸ ਹੈ, ਮੇਰਾ ਪਰਿਵਾਰ ਹੈ। ਜੇ ਮੈਂ ਦਿਲੋਂ ਤੁਹਾਨੂੰ ਆਪਣਾ ਲੈ ਕੇ ਚੱਲਦੀ ਹਾਂ ਤਾਂ ਤੁਸੀਂ ਵੀ ਕਿਤੇ ਨਾ ਕਿਤੇ ਕੋਸ਼ਿਸ਼ ਕਰਿਆ ਕਰੋ, ਜੇ ਤੁਹਾਨੂੰ ਮੇਰੇ ਫੋਟੋਸ ਕਮੈਂਟਸ ਦੇ ਵਿੱਚ ਤੁਹਾਨੂੰ ਲੱਗਦਾ ਕਿ ਕਿਸੇ ਇਨਸਾਨ ਨੇ ਗੜਬੜ ਕੀਤੀ ਹੈ, ਕਮੈਂਟ ਲਾਈਨ ਕੁਛ ਗਲਤ ਲਿਖੀ ਹੈ, ਤੇ ਉਸ ਨੂੰ ਮੇਰੀ ਤਰ੍ਹਾਂ ਜਵਾਬ ਦਿਆ ਕਰੋ। ਇੱਥੋਂ ਕੀ ਹੁੰਦਾ ਕਿ ਮੈਨੂੰ ਜ਼ਿਆਦਾ ਵਧੀਆ ਲੱਗੇਗਾ ਕਿ ਮੇਰਾ ਪਰਿਵਾਰ ਫੇਸਬੁੱਕ ਸਿਰਫ ਇੱਕ ਨਾਮ ਦਾ ਨਹੀਂ, ਤਾਂ ਕਿ ਮੇਰੀ ਸਪੋਰਟ ਦੇ ਵਿੱਚ ਵੀ ਖੜ੍ਹਾ ਅਤੇ ਬਹੁਤ ਵਧੀਆ ਲੱਗਦਾ ਕਿ ਜਦੋਂ ਅਸੀਂ ਕਿਸੇ ਦੀ ਕਮੈਂਟਸ ਲਾਈਨ ਦੇ ਵਿੱਚ ਕਿਸੇ ਨੂੰ ਕੱਟ ਕਰ ਦਿੰਦੇ ਹਾਂ ਜਾਂ ਕਿਸੇ ਨੂੰ ਅਸੀਂ ਮਤਲਬ ਜਵਾਬ ਦਿੰਦੇ ਹਾਂ, ਤਾਂ ਉਹ ਕਿਤੇ ਨਾ ਕਿਤੇ ਬਹੁਤ ਇਸ ਚੀਜ਼ ਦਾ ਫੀਲ ਕਰਾਉਂਦਾ। ਹਾਂ ਜੀ, ਜੇ ਇੰਨੇ ਲੋਕ ਜੁੜੇ ਆ ਅਤੇ ਕੁਛ ਲੋਕ ਇਹੋ ਜਿਹੇ ਵੀ ਆ ਜਿਹੜੇ ਕਿ ਨਾਲ ਸਾਥ ਖੜ੍ਹੇ ਨੇ ਸਾਡੇ। ਬਾਕੀ ਮੈਸੇਂਜਰ ਦੀ ਬਹੁਤ ਸ਼ਿਕਾਇਤਾਂ ਰਹਿੰਦੀਆਂ ਨੇ ਕਿ ਮੈਮ ਤੁਸੀਂ ਮੈਸੇਜ ਨਹੀਂ ਉਠਾਉਂਦੇ ਜਾਂ ਮੈਮ ਤੁਸੀਂ ਕਾਲ ਨਹੀਂ ਉਠਾਉਂਦੇ। ਪੰਜ ਸੌ ਵਾਰ ਇੱਕ ਗੱਲ ਨੂੰ ਕਹਿ ਚੁੱਕੀ ਹੋਈ ਹਾਂ ਕਿ ਮੈਂ ਮੈਸੇਂਜਰਸ ਕਾਲ ਆਫ ਕੀਤੀ ਹੋਈ ਹੈ, ਮੈਸੇਂਜਰ ਕਾਲ ਮੈਂ ਨਹੀਂ ਉਠਾਉਂਦੀ, ਨਹੀਂ ਉਠਾਉਂਦੀ। ਕਿਤੇ ਹੈ ਜੋ ਮੈਨੂੰ ਕਿਤੇ ਅੱਟੇ ਸੱਟੇ ਫੋਨ ਮੇਰਾ ਚੱਲਦਾ ਹੋਵੇ ਅਤੇ ਮੈਸੇਂਜਰ ਕਾਲ ਆ ਜਾਵੇ ਤਾਂ ਮੈਨੂੰ ਚਲੋ ਰਿਟਰਨਸ ਕਾਲ ਜਿਹੜੀ ਕਿ ਮੈਂ ਬੈਕ ਕਾਲ ਜ਼ਰੂਰੀ ਸਮਝਦੀ, ਅੱਵਲ ਤਾਂ ਮੈਂ ਜ਼ਰੂਰੀ ਸਮਝਾਂਗੀ ਵੀ ਨਹੀਂ ਉਠਾਉਣੀ, ਕਿਉਂਕਿ ਮੈਨੂੰ ਲੱਗਦਾ ਕਿ ਮੈਸੇਂਜਰ ਦੇ ਉੱਪਰ ਜਿੰਨਾ ਕੁ ਪਰਿਵਾਰ ਸਮੇਤ ਗੱਲ ਕੀਤੀ ਜਾਵੇ, ਉਨੀ ਕੁ ਮੇਰੀ ਜਿਹੜੀ ਗੱਲਬਾਤ ਉਹਨਾਂ ਦੇ ਪ੍ਰਤੀ ਹੋ ਜਾਂਦੀ ਹੈ।
ਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਆਪਣਾ ਆਪਣਾ ਧਿਆਨ ਰੱਖੋ, ਮੌਸਮ ਬਹੁਤ ਚੇਂਜ ਹੋ ਰਿਹਾ, ਬਹੁਤ ਬਦਲਾਵ ਦੇ ਵਿੱਚ ਆ ਗਿਆ। ਬਾਕੀ ਕਿਚਨ ਨੂੰ ਲੈ ਕੇ ਰੋਟੀ ਪਾਣੀ ਜਿਹੜਾ ਕਿ ਮੇਰਾ ਕੰਪਲੀਟ ਹੋ ਚੁੱਕਿਆ ਹੋਇਆ ਹੈ, ਇਸ ਟਾਈਮ ਸਿਰਫ ਖਾਣ ਦੀ ਤਿਆਰੀ ਹੈ। ਤੇ ਖਾਣ ਦਾ ਟਾਈਮਿੰਗ ਮੇਰਾ ਮੈਕਸੀਮਮ ਇਹੀ ਅੱਠ ਤੋਂ ਸਾਢੇ ਅੱਠ ਦੇ ਵਿੱਚ ਵਿੱਚ ਰਹਿੰਦਾ, ਕਿਉਂਕਿ ਨੌ ਵਜੇ ਤੋਂ ਪਹਿਲਾਂ ਪਹਿਲਾਂ ਮੈਂ ਫ੍ਰੀ ਹੋ ਜਾਂਦੀ ਹਾਂ। ਜਿਹੜਾ ਮੇਰਾ ਸਾਲ ਦਾ ਇੱਕ ਚੱਲ ਰਿਹਾ ਬਿਲਕੁਲ ਸਪੈਸ਼ਲ, ਤੁਸੀਂ ਸਾਰੇ ਦੇਖਦੇ ਹੀ ਹੋ ਬਿਗ ਬੌਸ, ਉਹ ਮੈਨੂੰ ਜ਼ਿਆਦਾ ਵਧੀਆ ਲੱਗਦਾ ਅਤੇ ਇਸ ਲਈ ਮੈਨੂੰ ਬਿਗ ਬੌਸ ਦਾ ਟਾਈਮਿੰਗਸ ਹੁੰਦਾ ਕਿ ਨੌ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਜਿਹੜਾ ਮੈਂ ਰੈਗੂਲਰ ਟਾਈਮਿੰਗ ਆਪਣੀ ਪੱਕੀ ਰੱਖੀ ਹੋਈ ਹੈ। ਕਿਤੇ ਆ ਭੁੱਲ ਭੁਲੇਖੇ ਟਾਈਮ ਮੇਰਾ ਅੱਗੇ ਪਿੱਛੇ ਹੋ ਜਾਵੇ, ਨਹੀਂ ਤਾਂ ਮੈਂ ਫਾਈਨ ਟਾਈਮ 'ਤੇ ਆਪਣਾ ਜਿਹੜਾ ਕੰਪਲੀਟ ਪੂਰਾ ਚਾਰਟ ਪੇਪਰ ਰੈਡੀ ਕੀਤਾ ਹੁੰਦਾ। ਸੋ ਬਾਕੀ ਪਰਿਵਾਰ ਸਮੇਤ ਸਭ ਠੀਕ ਰਹੋ, ਤੰਦਰੁਸਤ ਰਹੋ, ਵਧੀਆ ਵਧੀਆ ਰਹੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਾਕੀ ਵੀਡੀਓਜ਼ ਦੇ ਨਾਲ ਗੱਲਬਾਤ ਕਮੈਂਟਸ ਦੇ ਨਾਲ ਜਿਸ ਤਰ੍ਹਾਂ ਦੀ ਤੁਹਾਨੂੰ ਲੱਗਦੀ ਹੋਵੇ ਤੇ ਮੈਨੂੰ ਰਿਪਲਾਈ ਦਿਆ ਕਰੋ, ਬਹੁਤ ਵਧੀਆ ਲੱਗਦਾ। ਮੇਰਾ ਪਰਿਵਾਰ ਫੇਸਬੁੱਕ ਫੈਮਿਲੀ ਮੇਰੇ ਲਈ ਸਮਾਂ ਨਿਕਾਲਦੇ ਨੇ ਤੇ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰਸ ਐਂਡ ਸੁਣਨ ਦੀ ਔਰ ਕਮੈਂਟਸ ਕਰਨ ਦੀ ਕਿਰਪਾਲਤਾ ਕਰਿਆ ਕਰੋ। ਸੋ ਧੰਨਵਾਦ, thank you.